ਸਾਥੀਓ, ਇਸ ਸਮੇਂ ਅਸੀਂ ਸਿਟੀ ਥਾਣੇ ਦੇ ਅੰਦਰ ਮੌਜੂਦ ਹਾਂ ਔਰ ਬਿਲਕੁਲ ਮੇਰੇ ਤੁਸੀਂ ਸਾਹਮਣੇ ਦੇਖ ਸਕਦੇ ਹੋ, ਇੱਥੇ 3, 4, 5, 6, 7 ਮੋਟਰਸਾਈਕਲ ਜਿਨ੍ਹਾਂ ਦੇ ਉੱਤੇ ਲਿਖਿਆ ਬੰਦ। ਇਹ ਚਾਬੀ ਲਾ ਕੇ ਬੰਦ ਨਹੀਂ ਹੁੰਦੇ, ਸਮਾਂ ਕਿ ਪੱਕੇ ਤੌਰ ਤੇ ਬੰਦ ਕੀਤੇ ਗਏ।
ਓਰੀਜਨਲ ਸਲੈਂਸਰ, ਉਹਦੇ ਵਿੱਚ ਜਾਲੀ ਹੁੰਦੀ, ਜਦੋਂ ਜਾਲੀ ਆਪਾਂ ਕੱਢ ਦਿੰਨੇ ਆ, ਇੱਕ ਤਾਂ ਉਹ ਪਟਾਕਾ ਵੱਜਦਾ ਛੋਟਾ।
ਮੋਡੀਫਾਈ ਕੀਤਾ ਹੋਇਆ ਮੈਂ ਸਲੈਂਸਰ ਦਾ।
ਹਾਂ, ਮੋਡੀਫਾਈ ਦੇ ਵਿੱਚੋਂ ਇੱਕ ਸਲੈਂਸਰ ਥੋੜਾ ਵੱਡਾ ਆਉਂਦਾ ਆ, ਉਹ ਵੱਡਾ ਸਲੈਂਸਰ ਉਹਦਾ ਜ਼ਿਆਦਾ ਪਟਾਕਾ ਵੱਜਦਾ। ਜਦੋਂ ਆਪਾਂ ਇਹਦੀ ਰੇਸ ਦੇ ਕੇ ਬੰਦ ਕਰਕੇ ਕਰੰਟ ਕੱਟ ਕੇ ਦੁਬਾਰਾ ਲਾਉਂਦੇ ਤਾਂ ਪਟਾਕਾ ਵੱਜਦਾ। ਇਹਦੇ ਵਿੱਚ ਇੱਕ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਇਹ ਵੀ ਹਦਾਇਤ ਹੈ ਵੀ ਜਿਹੜੇ ਕੋਈ ਮਕੈਨਿਕ ਹੈਗੇ ਆ ਜਾਂ ਕੋਈ ਇਸ ਤਰ੍ਹਾਂ ਦੇ ਕਰਦੇ ਆ, ਮੋਡੀਫਾਈ ਕਰਦੇ ਗੱਡੀਆਂ ਨੂੰ, ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰ।
ਆ ਜਿਵੇਂ ਹੁਣ ਇੱਥੇ ਲਿਖਾਇਆ ਬਾਪੂ ਤੇਰੇ ਕਰਕੇ, ਪਰ ਜੇ ਆਹ ਕੰਮ ਕਰਨੇ ਬਾਪੂ ਨੂੰ ਥਾਣੇ ਤਾਂ ਆਉਣਾ ਹੀ ਪੈਣਾ।
ਚਲੋ ਇਹਦੇ ਬਾਰੇ ਹੁਣ ਅਸੀਂ ਕੁਝ ਨਹੀਂ ਕਹਿ ਸਕਦੇ। ਕਈ ਵਾਰੀ ਮੈਂ ਨਿਆਣੇ ਲਿਖਾ ਲੈਂਦੇ ਆ, ਇਹਨਾਂ ਨੂੰ ਅਸੀਂ ਪੂਰਾ ਇੱਥੇ ਸੱਦ ਕੇ, ਘਰ ਦੇ ਵੀ ਸੱਦੀ ਅਸੀਂ ਨਾਲ ਸੱਦ ਕੇ ਪੂਰਾ ਕਰੀਦਾ। ਕਈ ਵਾਰੀ ਘਰ ਦੇ ਸਾਨੂੰ ਆਪ ਕਹਿੰਦੇ ਤੇ ਵੀ ਦੇਖੋ ਜੀ, ਇਹ ਬੱਚਾ ਥੋੜਾ ਇਹਨੂੰ ਡਾਂਟੋ ਇਸ ਕਰ।
ਕਹਿੰਦੇ ਕਿ ਭਾਵੇਂ ਸ਼ਹਿਰ ਵਿੱਚ ਲੱਗਦੇ ਪਏ ਘੱਟ ਨਾਕੇ ਵੇ ਮਿੱਤਰਾ, ਪਰ ਹੁਣ ਉਹਨਾਂ ਦੀ ਖੈਰ ਨਹੀਂ ਜਿਹੜੇ ਸੜਕਾਂ ਤੇ ਪਾਉਂਦੇ ਨੇ Bullet ਦੇ ਪਟਾਕੇ ਵੇ ਮਿੱਤਰਾ, ਜਿਹੜੇ ਸੜਕਾਂ ਤੇ ਹੁਣ ਪਾਉਂਦੇ ਨੇ Bullet ਦੇ ਪਟਾਕੇ ਵੇ ਮਿੱਤਰਾ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh Suri. ਤੁਸੀਂ ਸ਼ੇਅਰ ਤੋਂ ਚਲਾਉਂਦੇ ਵੀਡੀਓ ਕੇ ਸਵਾਗਤ ਹੋਣ ਵਾਲੀ। ਸਾਥੀਓ, ਇਸ ਸਮੇਂ ਅਸੀਂ ਸਿਟੀ ਥਾਣੇ ਦੇ ਅੰਦਰ ਮੌਜੂਦ ਹਾਂ ਔਰ ਬਿਲਕੁਲ ਮੇਰੇ ਤੁਸੀਂ ਸਾਹਮਣੇ ਦੇਖ ਸਕਦੇ ਹੋ, ਇੱਥੇ 3, 4, 5, 6, 7 ਮੋਟਰਸਾਈਕਲ ਜਿਨ੍ਹਾਂ ਦੇ ਉੱਤੇ ਲਿਖਿਆ ਬੰਦ। ਇਹ ਚਾਬੀ ਲਾ ਕੇ ਬੰਦ ਨਹੀਂ ਹੁੰਦੇ, ਸਮਾਂ ਕਿ ਪੱਕੇ ਤੌਰ ਤੇ ਬੰਦ ਕੀਤੇ ਗਏ ਆ। ਕਾਰਨ ਇਹ ਹੈ ਕਿ ਬਿਨਾਂ ਨੰਬਰ ਪਲੇਟ ਦੇ ਮੋਟਰਸਾਈਕਲ ਆ ਜਿਹੜਾ ਹੈਗਾ ਆ, ਇਹ ਵੀ ਸਰਕਾਰੀ ਪਲੇਟ ਨਹੀਂ ਹੈ। ਔਰ ਜਦੋਂ ਬਿਨਾਂ ਨੰਬਰੀ ਵਹਿਕਲ ਲੈ ਕੇ ਤੁਸੀਂ ਘੁੰਮਦੇ ਆ ਤਾਂ ਤੁਸੀਂ ਸ਼ੱਕ ਦੇ ਘੇਰੇ 'ਚ ਆ ਜਾਂਦੇ ਆ। ਤੇ ਆ Bullet ਜਿਨ੍ਹਾਂ ਦੇ ਪਟਾਕੇ ਪਾਏ ਜਾਂਦੇ ਆ, ਏਅਰ ਪੋਲਿਊਸ਼ਨ ਹੁੰਦਾ, ਨੋਇਸ ਪੋਲਿਊਸ਼ਨ ਹੁੰਦਾ, ਲੋਕ ਜਿਹੜੇ ਆ ਉਹ ਦਿੱਕਤ ਮਹਿਸੂਸ ਕਰਦੇ। ਕਈ ਵੇਲੇ ਜਦੋਂ ਮੋਟਰਸਾਈਕਲ ਤੇ ਇੱਦਾਂ ਦੇ ਮੁੰਡੇ ਪਟਾਕੇ ਪਾਉਂਦੇ ਜਾਂਦੇ ਆ, ਮਨਚਲੇ ਪਟਾਕੇ ਪਾਉਂਦੇ ਜਾਂਦੇ ਆ, ਤਾਂ ਕਈ ਵੇਲੇ ਬਜ਼ੁਰਗ ਡਰ ਜਾਂਦੇ ਆ, ਬੱਚੇ ਡਰ ਜਾਂਦੇ ਆ, ਜਿਹੜੇ ਹਾਰਟ ਪੇਸ਼ੈਂਟ ਆ ਉਹਨਾਂ ਦਾ ਨੁਕਸਾਨ ਹੁੰਦਾ ਔਰ ਮਾਹੌਲ ਖਰਾਬ ਹੁੰਦਾ। ਸੋ ਪ੍ਰਸ਼ਾਸਨ ਦਾ ਮੂਡ ਹੈ, ਪ੍ਰਸ਼ਾਸਨ ਨੇ ਮੂਡ ਬਣਾ ਲਿਆ ਕਿ ਅਸੀਂ ਹੁਣ ਇਹਨਾਂ ਤੇ ਸਖਤੀ ਕਰਨੀ ਹੈ, ਕਿਉਂਕਿ ਬਿਨਾਂ ਨੰਬਰ ਪਲੇਟ ਵਾਲੇ ਜਾਂ ਵੱਡੀ ਨੰਬਰ ਪਲੇਟ ਵਾਲੇ ਜਿਹੜੇ ਵਹੀਕਲ ਆ ਉਹੀ ਜ਼ਿਆਦਾਤਰ ਵਾਰਦਾਤਾਂ ਕਰਕੇ ਭੱਜਦੇ ਆ। ਤੇ ਜੇਕਰ ਤੁਹਾਡੇ ਬੱਚੇ ਸ਼ੌਂਕ ਵੀ ਰੱਖਦੇ ਆ, ਉਹ ਲਿਖਾ ਦੂਗੇ ਅੜੇ ਸੁੱਚ ਅੜੇ ਬਾਪੂ ਤੇਰੇ ਕਰਕੇ, ਪਰ ਕਹਿਣਾ ਬਾਪੂ ਦਾ ਮੰਨਣਾ ਨਹੀਂ, ਤਾਂ ਫਿਰ ਤੁਸੀਂ ਹੁਣ ਕਿਸੇ ਮੁਸੀਬਤ 'ਚ ਫਸ ਸਕਦੇ ਹੋ। ਆਹ ਪ੍ਰੈਸ਼ਰ ਹਾਰਨ ਦੇਖੋ, ਪ੍ਰੈਸ਼ਰ ਹਾਰਨ ਕਰਕੇ ਹੀ ਲਿਖਿਆ ਗਿਆ ਉੱਤੇ ਬੰਦ, ਤਾਂ ਨੰਬਰ ਪਲੇਟ ਹੈ ਨਹੀਂ, ਪ੍ਰੈਸ਼ਰ ਹਾਰਨ ਲੱਗਿਆ ਤਾਂ ਤੁਸੀਂ ਕਾਨੂੰਨ ਦੀ ਉਲੰਘਣਾ ਕਰਦੇ ਹੋ ਔਰ ਕਾਨੂੰਨ ਦੀ ਉਲੰਘਣਾ ਕਰਦੇ ਹੋ ਤਾਂ ਸਜ਼ਾ ਤਾਂ ਮਿਲਦੀ ਹੈ। ਵਿਸ਼ੇਸ਼ ਜਾਣਕਾਰੀ ਆਪਾਂ ਐਸਐਚਓ ਸਾਹਿਬ ਤੋਂ ਲੈਂਦੇ ਹਾਂ ਕਿ ਮਾਣਯੋਗ ਐਸਐਸਪੀ ਸਾਹਿਬ ਦੀ ਕੀ ਹਦਾਇਤਾਂ। ਆਜੋ ਅੰਦਰ ਚੱਲ ਕੇ ਗੱਲਬਾਤ ਕਰਦੇ ਹਾਂ। ਸਰ, ਸਾਡੇ ਜਾਣਕਾਰੀ 'ਚ ਵਾਧਾ ਕਰੋ, ਪਤਾ ਲੱਗਾ ਹੈ ਕਿ ਬਿਨਾਂ ਨੰਬਰੀ ਜਿਹੜੇ ਮੋਟਰਸਾਈਕਲ ਜਾਂ ਵਹੀਕਲ ਨੇ ਉਹਨਾਂ ਤੇ ਅਤੇ ਜਿਹੜੇ Bullet ਦੇ ਪਟਾਕੇ ਵਜਾਏ ਜਾਂਦੇ, ਬਕਾਇਦਾ ਜਿਹੜੇ ਸਲੈਂਸਰ ਲਵਾਏ ਜਾਂਦੇ ਆ, ਉਹਨਾਂ ਉੱਤੇ police ਸਖਤ ਕਾਰਵਾਈ ਕਰਨ ਦੇ ਮੂਡ ਵਿੱਚ ਹੈ। ਮੈਂ ਚਾਹੁੰਦਾ ਤੁਸੀਂ ਵਿਸ਼ੇਸ਼ ਜਾਣਕਾਰੀ ਜਿਹੜੇ ਸਾਡੇ ਦਰਸ਼ਕ ਹੈ ਉਹਨਾਂ ਨੂੰ ਵੀ ਦੇ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਆ ਕਿ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਜਿਹੜੀ ਪਟਾਕੇ ਮਾਰਨੇ ਵਾਲੇ Bullet ਹੈ ਤੇ ਨੰਬਰ ਪਲੇਟਾਂ ਵੱਡੀਆਂ ਵਾਲੇ ਮੋਟਰਸਾਈਕਲ ਹੈ, ਇਹਨਾਂ ਦੇ ਖਿਲਾਫ ਸਪੈਸ਼ਲ ਜਿਹੜੀ ਡਰਾਈਵ ਚਲਾਈ ਜਾ ਰਹੀ ਹੈ।
ਜੀ
ਇਹ ਆਉਣੇ ਵਾਲੇ ਸਮੇਂ ਦੇ ਵਿੱਚ ਅਸੀਂ ਕਾਫੀ ਬੰਦ ਵੀ ਕੀਤੇ, ਆਉਣ ਵਾਲੇ ਸਮੇਂ 'ਚ ਵੀ ਕਰਾਂਗੇ। ਤੇ ਇੱਕ ਤਾਂ ਜਿਹੜੇ Bullet ਮੋਟਰਸਾਈਕਲ ਹੈ ਜਿਨ੍ਹਾਂ ਦੀ ਨਹੀਂ ਜਾਲੀਆਂ ਕੱਢ ਕੇ ਪਟਾਕੇ ਵਜਾਉਂਦੇ, ਉਹਨਾਂ ਦੇ ਖਿਲਾਫ ਅਸੀਂ ਬੰਦ ਤੇ ਕਰਦੇ ਹਾਂ ਮੋਟਰ ਵਹਿਕਲ ਐਕਟ ਦੇ ਤਹਿਤ। ਆਉਣ ਵਾਲੇ ਸਮੇਂ 'ਚ ਉਹਨਾਂ ਦੇ ਖਿਲਾਫ ਮੁਕੱਦਮੇ ਵੀ ਦਰਜ ਕਰਾਂਗੇ, ਆਵਾਜ਼ ਪੋਲੂਸ਼ਨ ਦੇ ਤਹਿਤ ਕਰਾਂਗੇ। ਇੱਕ ਮਾਨਯੋਗ ਡੀਸੀ ਸਾਹਿਬ ਦੇ ਜਿਹੜੇ ਹੁਕਮ ਹੈ ਉਹਦੇ ਤਹਿਤ ਵੀ 188 ਆਈਪੀਸੀ ਦੇ ਤਹਿਤ ਵੀ ਕਾਰਵਾਈ ਕਰਾਂਗੇ। ਤੇ ਇਹ ਜਿੰਨੇ ਵੀ ਮੇਰੀ ਸਾਰਿਆਂ ਨੂੰ ਇਹੀ ਬੇਨਤੀ ਆ ਸਾਰਿਆਂ ਨੂੰ, ਇੱਕ ਮੈਂ ਇਹਨਾਂ ਨੂੰ ਗਾਈਡ ਵੀ ਕਰਦਾ ਆ ਵੀ ਜਿਹੜੇ ਸਾਡੇ ਬੱਚੇ ਖਾਸ ਕਰਕੇ ਮਾਈਨਰ ਹੁੰਦੇ ਨੇ, ਇਹ 15-16 ਸਾਲ ਦੇ, ਇਹ ਨਹੀਂ ਸਾਇਲੈਂਸਰ ਕੱਢ ਕੇ ਪਟਾਕਾ ਮਾਰਦੇ ਬਹੁਤ ਜ਼ੋਰ ਦੇ ਨਾਲ, ਤਾਂ ਅਸੀਂ ਉਹਨਾਂ ਦਾ ਬਕਾਇਦਾ ਪਿੱਛਾ ਕਰਾਂਗੇ, ਘਰ ਤੱਕ ਜਾਵਾਂਗੇ, ਉਹਨਾਂ ਨੂੰ ਜਿਹੜੇ ਖਿਲਾਫ ਜਿਹੜੀ ਸਖਤ ਕਾਰਵਾਈ ਕੀਤੀ ਜਾ ਰਹੀ ਸੀ।
ਜੀ। ਅੱਛਾ ਸਰ, ਸਲੈਂਸਰ ਦਾ ਕਈ ਵੇਲੇ ਨਾ ਜਿਹੜੇ ਆਪਣੇ ਟ੍ਰੈਫਿਕ police ਵਾਲੇ ਆ ਉਹ ਰੇਸ ਦੇ ਕੇ ਚੈੱਕ ਕਰਦੇ ਨੇ, ਸਲੈਂਸਰ ਪਾਇਆ ਹੁੰਦਾ ਲੇਕਿਨ ਪਟਾਕਾ ਨਹੀਂ ਵੱਜਦਾ, ਕਿ ਉਹਨਾਂ ਤੇ ਵੀ ਕਾਰਵਾਈ ਹੋਊਗੀ?
ਨਹੀਂ, ਇਹਦੇ ਵਿੱਚ ਇੱਦਾਂ ਨਾ ਜਿਹੜਾ ਸਾਇਲੈਂਸਰ ਹੁੰਦਾ, ਇੱਕ ਜਿਹੜਾ ਓਰੀਜਨਲ ਸਲਾਂਸਰ ਉਹਦੇ ਵਿੱਚ ਜਾਲੀ ਹੁੰਦੀ, ਜਦੋਂ ਜਾਲੀ ਆਪਾਂ ਕੱਢ ਦਿੰਦੇ ਆ ਇੱਕ ਤਾਂ ਉਹ ਪਟਾਕਾ ਵੱਜਦਾ ਛੋਟਾ।
ਨਹੀਂ, ਮੋਡੀਫਾਈ ਕੀਤਾ ਹੋਇਆ ਮੈਂ ਸਲੈਂਸਰ ਜਿਹੜਾ।
ਹਾਂ, ਮੋਡੀਫਾਈ ਦੇ ਵਿੱਚੋਂ ਇੱਕ ਸਲਾਂਸਰ ਥੋੜ੍ਹਾ ਵੱਡਾ ਆਉਂਦਾ ਆ, ਉਹ ਵੱਡਾ ਸਲਾਂਸਰ ਤੋਂ ਜ਼ਿਆਦਾ ਪਟਾਕਾ ਵੱਜਦਾ।
ਜੀ
ਜਦੋਂ ਆਪਾਂ ਇਹਦੀ ਰੇਸ ਦੇ ਕੇ ਬੰਦ ਕਰਕੇ ਕਰੰਟ ਕੱਟ ਕੇ ਦੁਬਾਰਾ ਲਾਉਂਦੇ ਤਾਂ ਪਟਾਕਾ ਵੱਜਦਾ। ਇਹਦੇ ਵਿੱਚ ਇੱਕ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਇਹ ਵੀ ਹਦਾਇਤ ਹੈ ਵੀ ਜਿਹੜੇ ਕੋਈ ਮਕੈਨਿਕ ਹੈਗੇ ਆ ਜਾਂ ਕੋਈ ਇਸ ਤਰ੍ਹਾਂ ਦੇ ਕਰਦੇ ਆ, ਮੋਡੀਫਾਈ ਕਰਦੇ ਗੱਡੀਆਂ ਨੂੰ, ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰਾਂਗੇ ਅਸੀਂ।
ਜੀ। ਅੱਛਾ ਸਰ, ਤੁਸੀਂ ਜਿਵੇਂ ਦੱਸਿਆ ਕਿ ਪਟਾਕੇ ਵਜਾਉਂਦੇ ਆ ਨੌਜਵਾਨ ਤੇ ਭੱਜ ਜਾਂਦੇ ਆ, ਬੜੀ ਵਾਰ ਇਦਾਂ ਹੁੰਦਾ ਕਿ ਨਾਕੇ ਤੇ ਮੁਲਾਜ਼ਮ ਤਾਂ ਥੋੜ੍ਹੇ ਹੀ ਹੁੰਦੇ, ਜੇ ਆਪਾਂ ਕਹੀਏ ਚੰਡੀਗੜ੍ਹ ਚੌਂਕ 'ਚ ਮੁਲਾਜ਼ਮ ਤਾਂ ਆਪਣੀ ਡਿਊਟੀ ਨਿਭਾ ਰਹੇ ਹੁੰਦੇ ਆ, ਚੰਡੀਗੜ੍ਹ ਚੌਂਕ 'ਚ ਪਟਾਕਾ ਵਜਾ ਕੇ ਜਾਂ ਚੰਡੀਗੜ੍ਹ ਰੋਡ ਤੇ ਜਿਵੇਂ ਸਰਕਾਰੀ ਸਕੂਲ ਹੈ ਜਾਂ ਸ਼ਿਵਾਲਿਕ ਸਕੂਲ ਹੈ, ਉਹਨਾਂ ਦੇ ਮੂਹਰੇ ਜਿਹੜੇ ਛੁੱਟੀ ਵੇਲੇ ਬਹੁਤ ਤਾਦਾਦ 'ਚ ਪਟਾਕੇ ਜਿਹੜੇ ਵਜਾਏ ਜਾਂਦੇ ਆ, ਕਿ ਉਹਨਾਂ ਨੂੰ ਵੀ ਨਕੇਲ ਪਾਈ ਜਾਊਗੀ?
ਹਾਂ, ਇਹਦੇ ਵਿੱਚ ਅਸੀਂ ਪਿਛਲੇ ਕਰੀਬ ਇੱਕ ਹਫ਼ਤੇ ਤੋਂ ਛੁੱਟੀ ਵੇਲੇ ਜਿਹੜੀ ਸਪੈਸ਼ਲ ਡਿਊਟੀ ਲਾਉਂਦੇ ਆ, ਸਰਕਾਰੀ ਸਕੂਲ ਦੇ ਅੱਗੇ ਵੀ ਲਾਉਂਦੇ ਆ।
ਜੀ
ਪਟਾਕਾ ਵਜਾ ਕੇ ਦੇਖੋ, ਇੱਕ ਵਾਰੀ ਬੰਦਾ ਭੱਜ ਲੇਗਾ, ਦੋ ਵਾਰੀ ਭੱਜ ਲੇਗਾ, ਸਾਡੇ ਕੋਲ ਕੈਮਰੇ ਵੀ ਲੱਗੇ, ਕੈਮਰੇ ਦੇ ਵਿੱਚ ਅਸੀਂ ਉਹਦਾ ਨੰਬਰ ਵੀ ਜਿਹੜਾ ਟਰੇਸ ਕਰਾਂਗੇ। ਨੰਬਰ ਟਰੇਸ ਕਰਕੇ ਅਸੀਂ ਉਹਦੇ ਘਰੋਂ ਵੀ ਚੁੱਕ ਕੇ ਲਿਆ ਕੇ ਅਸੀਂ ਪਰਚਾ ਦੇਵਾਂਗੇ। ਅਗਰ ਸਾਇਲੈਂਸਰ ਜਿਹੜਾ ਪਟਾਕਿਆਂ ਵਾਲਾ ਹੈ, ਚਾਹੇ ਘਰ 'ਚੋਂ ਖੜਾ ਮੋਟਰਸਾਈਕਲ ਹੈਗਾ, ਉਹਨੂੰ ਵੀ ਲਿਆ ਕੇ ਉੱਤੇ ਵੀ ਕਾਰਵਾਈ ਕਰਾਂਗੇ ਅਸੀਂ।
ਸਰ, ਜਿਵੇਂ ਹੁਣ ਬੜੇ ਮਾਪੇ ਵੀ ਦੇਖ ਰਹੇ ਆ, ਬੱਚੇ ਜ਼ਿੱਦ ਕਰਨ ਲੱਗ ਪੈਂਦੇ ਕਿ ਮੈਂ ਮੋਟਰਸਾਈਕਲ ਲੈ ਕੇ ਹੀ ਜਾਣਾ, ਮੈਨੂੰ ਵਹੀਕਲ ਹੀ ਦਿਓ। ਹਾਲਾਂਕਿ ਚਾਹੀਦਾ ਤਾਂ ਇਹ ਹੈ ਕਿ ਜੇ 18 ਤੋਂ ਘੱਟ ਹੈ ਸਾਈਕਲ ਹੀ ਚਲਾਉਣੀ ਚਾਹੀਦੀ, ਉਹੀ ਪ੍ਰੈਫਰ ਕਰਨਾ ਚਾਹੀਦਾ। ਪਰ ਜਿਹੜੇ ਮਾਪੇ ਅੱਗੇ ਬੱਚੇ ਜ਼ਿੱਦ ਕਰਦੇ ਆ ਔਰ ਮਾਪਿਆਂ ਨੂੰ ਪਤਾ ਕਿ ਬੱਚੇ ਅਣਗਹਿਲੀ ਕਰ ਰਹੇ ਆ, ਪਰ ਮਜਬੂਰੀ ਵਿੱਚ, ਕਿਉਂਕਿ ਕਈ ਵੇਲੇ ਮਾਪਿਆਂ ਨੂੰ ਹੁਣ ਬੱਚੇ ਨੂੰ ਜ਼ਿਆਦਾ ਵੀ ਨਹੀਂ ਡਾਂਟ ਸਕਦੇ, ਉਹਨਾਂ ਮਾਪਿਆਂ ਨੂੰ ਕੀ ਸਲਾਹ ਦੇਣੀ ਚਾਹੋਗੇ?
ਉਹਨਾਂ ਨੂੰ ਮੈਂ ਇਹੀ ਸਲਾਹ ਦਊਂਗਾ, ਇੱਕ ਵਾਰੀ ਬੱਚੇ ਨੂੰ ਪਿਆਰ ਨਾਲ ਸਮਝਾਓ। ਦੂਜੀ ਗੱਲ ਜਿਹੜੀ ਜੋ ਅਸੀਂ ਕਰ ਰਹੇ ਹਾਂ ਇਹ ਵੀ ਉਹਨਾਂ ਨੂੰ ਦਿਖਾਓ। ਅਗਰ ਨਹੀਂ ਹਟਦੇ ਫਿਰ ਸਾਨੂੰ ਦੱਸੋ, ਅਸੀਂ ਇੱਕ ਵਾਰੀ ਉਹਨਾਂ ਨੂੰ ਸਮਝਾਵਾਂਗੇ ਵੀ, ਥੋੜ੍ਹੀ ਆਪਣੇ ਤਰੀਕੇ ਨਾਲ ਸਖਤੀ ਵੀ ਕਰਾਂਗੇ ਅਤੇ ਨਹੀਂ ਕਰੂਗੇ ਜੇ।
ਕਾਉਂਸਲਿੰਗ ਬਹੁਤ ਜ਼ਰੂਰੀ ਹੈ ਜੀ।
ਬਿਲਕੁਲ ਜੀ, ਅਗਰ ਸਾਡੇ ਕੋਲ ਲੈ ਕੇ ਆਉਣਗੇ, ਮੇਰਾ ਵਿਸ਼ਵਾਸ ਅਗਰ ਇੱਕ ਵਾਰੀ ਬੱਚੇ ਨੂੰ ਮੇਰੇ ਕੋਲ ਲਿਆਉਂਗੇ ਤਾਂ ਦੁਬਾਰਾ ਉਹ ਪਟਾਕਾ ਨਹੀਂ ਵਜਾਏਗਾ ਮੋਟਰਸਾਈਕਲ ਦਾ।
ਜੀ ਜੀ ਜੀ।
ਸਰ, ਜਿਵੇਂ ਹੁਣ ਅਸੀਂ ਬਾਹਰ ਵੀ ਦੇਖ ਪਾ ਰਹੇ ਹਾਂ, ਮੋਟਰਸਾਈਕਲ ਮੇਰੇ ਖਿਆਲ ਕਈ ਰਿਕਵਰ ਕੀਤੇ ਗਏ ਆ ਤੁਹਾਡੇ ਬਿਲਕੁਲ ਆਫਿਸ ਦੇ ਬਾਹਰਲੇ ਪਾਸੇ, ਬਿਨਾਂ ਨੰਬਰ ਪਲੇਟੀ ਜਿਹੜੇ ਇਹ ਵਹੀਕਲਸ ਨੇ, ਇਹਦੇ ਬਾਰੇ ਜਾਣਕਾਰੀ ਦੇ ਦਿਓ।
ਇੱਕ ਆਪਣੇ ਸੂਰੀ ਸਾਹਿਬ ਨਵੀਂ ਕਿਸਮ ਦਾ ਇੱਕ ਟ੍ਰੈਂਡ ਚੱਲਿਆ ਵੀ ਖਾਸ ਕਰਕੇ ਸਪਲੈਂਡਰ ਮੋਟਰਸਾਈਕਲ ਦਾ ਜਾਂ ਇਹਨਾਂ ਦੇ ਪਿਛਲੀ ਨੰਬਰ ਪਲੇਟ ਵੱਢ ਦਿੰਦੇ ਆ, ਨਵਿਆਂ ਦੀ ਵੱਢ ਦਿੰਦੇ ਆ। ਇਹ ਮੈਂ ਕਾਫੀ ਬੰਦ ਕੀਤੇ, ਥੋੜ੍ਹੇ ਖੜ੍ਹੇ ਨੇ ਪਿੱਛੇ, ਹੋਰ ਵੀ ਖੜ੍ਹੇ ਨੇ ਬੰਦ ਕਰੀ ਦੇ। ਇਹਨਾਂ ਦਾ ਜ਼ਿਆਦਾ ਕਰਕੇ ਇਹਨਾਂ ਦੇ ਦਿਲ ਦੇ ਵਿੱਚ ਇਹੀ ਗੱਲ ਹੁੰਦੀ, ਜਿੱਥੋਂ ਤੱਕ ਮੈਂ ਸਮਝਦਾ ਵੀ ਇਹ ਨੰਬਰ ਪਲੇਟ ਨਹੀਂ ਹੋਊਗੀ, ਨੰਬਰ ਨਹੀਂ ਸਾਡਾ ਪੜ੍ਹਿਆ ਜਾਊਗਾ, ਸ਼ਰਾਰਤ ਕਰਕੇ ਭੱਜਾਂਗੇ, police ਦੇ ਹੱਥ ਨਹੀਂ ਆਊਗੀ। ਇਹਦੇ ਵਿੱਚ ਵੀ ਇਹ ਸਪੈਸ਼ਲ ਸਾਡੀ ਚੱਲ ਰਹੀ ਹੈ, ਇੰਚਾਰਜ ਟ੍ਰੈਫਿਕ ਵੀ, ਮੈਂ ਵੀ, ਅਤੇ ਨੰਬਰ ਪਲੇਟ ਵੱਢੀ ਵਾਲੇ ਤਾਂ ਆਪਾਂ ਛੱਡਦੇ ਨਹੀਂ, ਚਾਹੇ ਉਹਦੇ ਮਗਰ ਸਾਨੂੰ 10-15 ਕਿਲੋਮੀਟਰ ਤੱਕ ਵੀ ਜਾਣਾ ਪੈ ਜਾਵੇ, ਉਹਨੂੰ ਹਰ ਹਾਲਤ 'ਚ ਲਿਆ ਕੇ ਆਪਾਂ ਬੰਦ ਕਰਦੇ ਹਾਂ ਜੀ।
ਪਰ ਸਰ, ਹੁਣ ਲੋਕਾਂ ਨੂੰ ਵੀ ਤਾਂ ਜਾਗਰਤ ਹੋਣਾ ਚਾਹੀਦਾ ਨਾ, ਜਿਵੇਂ ਆਪਾਂ ਦੇਖਦੇ ਕਿ ਸ਼ਹਿਰ 'ਚ ਵਾਰਦਾਤ ਹੁੰਦੀ ਹੈ, ਜਿਹਦੇ ਨੰਬਰ ਪਲੇਟ ਨਹੀਂ ਹੁੰਦੀ ਉਹੀ ਜ਼ਿਆਦਾਤਰ ਵਾਰਦਾਤ ਕਰਕੇ ਭੱਜਦੇ ਆ, ਤੇ ਜੇ ਬੱਚੇ ਜਿਹੜੇ ਆ ਮਾਈਨਰ ਆ ਚਾਹੇ ਮੇਜਰ ਆ, ਬਿਨਾਂ ਨੰਬਰ ਪਲੇਟ ਤੋਂ ਮੋਟਰਸਾਈਕਲ ਲੈ ਕੇ ਜਾਣਗੇ ਤਾਂ ਉਹ ਵੀ ਸ਼ੱਕ ਦੇ ਘੇਰੇ 'ਚ ਤਾਂ ਆਉਣਗੇ।
ਦੇਖੋ, ਤੁਸੀਂ ਦੇਖਿਆ ਹੋਣਾ ਪਿਛਲੇ ਕਰੀਬ ਕਰੀਬ 10 ਕੁ ਦਿਨ ਤੋਂ ਅਸੀਂ ਇਹ ਜ਼ਿਆਦਾ ਤੇਜ਼ ਕੀਤਾ ਕੰਮ, ਔਰ 10 ਕੁ ਦਿਨ 'ਚੋਂ ਇਹਨਾਂ ਦੀਆਂ ਜਿਹੜੀਆਂ ਵਾਰਦਾਤਾਂ ਲੁੱਟ ਖੋਹ ਦੀਆਂ ਦੇ ਵਿੱਚ ਵੀ ਥੋੜ੍ਹਾ ਘਾਟਾ ਹੋਇਆ ਅਤੇ ਮਤਲਬ ਜ਼ਿਆਦਾ ਕਰਕੇ ਜਿਹੜੇ ਨਸ਼ੇੜੀ ਕਿਸਮ ਦੇ ਉਹ ਇਸ ਤਰ੍ਹਾਂ ਕਰਦੇ ਆ। ਅਸੀਂ ਜੋ ਮਰਜ਼ੀ ਵੀ ਹੋ ਜਾਵੇ, ਕਈ ਵਾਰੀ ਸਿਫਾਰਸ਼ਾਂ ਵੀ, ਮੈਂ ਇਸ ਕਰਕੇ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵੀ ਅਗਰ ਇੱਦਾਂ ਦਾ ਅਸੀਂ ਮੋਟਰਸਾਈਕਲ ਫੜਦੇ ਹਾਂ ਪਟਾਕੇ ਵਾਲਾ ਜਾਂ ਨੰਬਰ ਵੱਢੀ ਵਾਲਾ, ਮੇਰਾ ਇਹ ਵੀ ਆਪਣੇ ਲੀਡਰਾਂ ਨੂੰ ਵੀ ਬੇਨਤੀ ਹੈ ਕੋਈ ਇਹਦੇ ਵਿੱਚ ਸਿਫਾਰਸ਼ ਵੀ ਨਾ ਕਰਨ ਅਤੇ ਅਸੀਂ ਛੱਡਾਂਗੇ ਨਹੀਂ, ਸਖਤ ਸਾਨੂੰ ਹਦਾਇਤ ਹੈ। ਅਸੀਂ
ਸਿਫਾਰਸ਼ ਆਉਂਦੀ ਜੀ ਵੈਸੇ?
ਆ ਜਾਂਦੀ ਕਈ ਵਾਰ, ਆ ਜਾਂਦੀ ਕਈ ਵਾਰ।
ਆ ਜਾਂਦੀ, ਪਰ ਆਪ ਸੋਚਣਾ ਚਾਹੀਦਾ ਕਿ ਨੰਬਰ ਵੱਡੀ ਵਾਲੇ ਪਲੇਟ ਦੀ ਜੇ ਤੁਸੀਂ ਸਿਫਾਰਸ਼ ਕਰ ਰਹੇ ਹੋ, ਜਦ ਕੋਈ ਪਟਾਕੇ ਵਜਾ ਰਹੇ ਸਿਫਾਰਸ਼ ਕਰ ਰਹੇ ਹੋ, ਫਿਰ ਤੁਸੀਂ ਕਿੰਨੀ ਜ਼ਿੰਮੇਵਾਰੀ ਨਿਭਾ ਰਹੇ ਹੋ?
ਅਤੇ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਇੱਕ ਦੋ ਵਾਰ ਇਸ ਤਰ੍ਹਾਂ ਹੋਇਆ, ਕਈ ਵਾਰੀ ਥੋੜ੍ਹਾ ਅਣਜਾਣਪੁਣੇ ਦੇ ਵਿੱਚ ਵੀ ਕੋਈ ਬੰਦਾ ਸ਼ਰੀਫ ਹੁੰਦਾ, ਲੇਕਿਨ ਉਹਨੂੰ ਮੋਟਰਸਾਈਕਲ ਮੰਗ ਕੇ ਲੈਂਦਾ, ਨਹੀਂ ਪਤਾ ਹੁੰਦਾ ਵੀ ਵੱਢੀ ਆ। ਫਿਰ ਅਸੀਂ ਇੱਥੇ ਥਾਣੇ ਦੇ ਵਿੱਚ ਬਕਾਇਦਾ ਨੰਬਰ ਪਲੇਟ ਲਵਾ ਕੇ ਵਾਰਨਿੰਗ ਕਰਕੇ ਉਹਨੂੰ ਲਿਖਤੀ ਅਸੀਂ ਛੱਡੀ ਤਾਂ ਕਿ ਅੱਗੇ ਤੋਂ ਨਾ ਕਰੇ।
ਸਰ, ਇੱਕ ਸਵਾਲ ਨਾ ਲੋਕਾਂ ਦੇ ਜ਼ਿਹਨ 'ਚ ਤੈਰਦਾ ਰਹਿੰਦਾ, ਉਹ ਸਵਾਲ ਇਹ ਹੈ ਕਿ ਜਿਹੜੇ ਬੱਚੇ ਮੋਡੀਫਾਈ ਕਰਾਉਂਦੇ ਆ ਉਹਨਾਂ ਦੇ ਚਲਾਨ ਤਾਂ ਹੁੰਦੇ, ਪਰ ਜਿਹੜੇ ਦੁਕਾਨਦਾਰ ਸਲੈਂਸਰ ਲਾਉਂਦੇ, ਜਿਹੜੀਆਂ ਕੰਪਨੀਆਂ ਬਣਾਉਂਦੀਆਂ ਆ, ਹੁਣ ਤਾਂ ਆਨਲਾਈਨ ਵੀ ਚੀਜ਼ਾਂ ਮਿਲਣ ਲੱਗ ਪਈਆਂ, ਵੀ ਉਹਨਾਂ ਤੇ ਕਾਰਵਾਈ ਕਿਉਂ ਨਹੀਂ ਹੁੰਦੀ?
ਦੇਖੋ, ਸਾਡੀ ਪੂਰੀ ਕੋਸ਼ਿਸ਼ ਹੈ, ਆਪਾਂ ਸ਼ਹਿਰ ਦੇ ਵਿੱਚੋਂ ਦੇਖਾਂਗੇ ਕਿਹੜੇ ਕਿਹੜੇ ਬੰਦੇ ਇਸ ਤਰ੍ਹਾਂ ਦੇ ਕਰਦੇ ਆ। ਸਾਡੀ ਜਿਹੜੀ ਸਪੈਸ਼ਲ ਡਰਾਈਵ ਚਲਾਈ, ਇਹਦੇ ਵਿੱਚ ਅਸੀਂ ਦੇਖਾਂਗੇ ਜਿਹੜੇ ਮੋਡੀਫਾਈ ਕਰਦੇ ਆ, ਕੰਪਨੀ ਦੇ ਕੁਛ ਹੁੰਦੇ, ਆਪਾਂ ਉਹਨੂੰ ਭੰਨ ਘੜ ਕਰਕੇ ਕੁਛ ਹੋਰ ਤਰ੍ਹਾਂ ਕਰ ਲੈਂਦੇ ਆ। ਹੁਣ ਟਾਇਰ ਆ, ਵੱਡੇ ਟਾਇਰ ਆ, ਉਹ ਕਿਸੇ ਹੋਰ ਚੀਜ਼ ਲਈ ਬਣੇ ਹੁੰਦੇ, ਆਪਾਂ ਕਿਸੇ ਹੋਰ ਚੀਜ਼ ਨੂੰ ਪਾ ਲੈਂਦੇ ਆ।
ਰੂਪ ਹੋਰ
ਇੱਦਾਂ ਇਹ ਸਲਾਂਸਰ ਵੀ ਹੈਗੇ, ਹੋ ਸਕਦਾ ਕਿਸੇ ਹੋਰ ਮੋਟਰਸਾਈਕਲ ਲਈ ਬਣੇ ਹੋਣ, ਪਰ ਆਪਾਂ Bullet ਨੂੰ ਪਾ ਲਿਆ ਜਾਂ ਉਹਦੀ ਜਾਲੀ ਕਢਾ ਕੇ ਉਹਦਾ ਉਹ ਬਣਾ ਲਿਆ। ਇਸ ਤਰ੍ਹਾਂ ਮੋਡੀਫਾਈ ਹੁੰਦੇ, ਇਹਨਾਂ ਦੇ ਖਿਲਾਫ ਵੀ ਕਾਰਵਾਈ ਕਰਾਂਗੇ ਆਪਾਂ।
ਤੇ ਮੋਡੀਫਾਈ ਜਿਹੜੇ ਕਰਦੇ ਉਹ ਵੀ ਫਿਰ ਹੁਣ ਤੁਹਾਡੇ ਸ਼ੱਕ ਦੇ ਘੇਰੇ 'ਚ ਰਹਿਣਗੇ ਜੀ, ਉਹਨਾਂ ਤੇ ਵੀ ਨਕੇਲ ਕੱਸੀ ਕਿਉਂਕਿ ਮਾਪੇ ਫਿਰ ਮਾਪੇ ਤੋਂ ਪੈਸੇ ਲੈ ਕੇ ਬੱਚੇ ਜਾਂਦੇ ਤਾਂ ਉਹਨਾਂ ਕੋਲ ਹੀ ਆ ਨਾ।
ਬਿਲਕੁਲ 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 ਜੀ, ਉਹਨਾਂ 'ਤੇ ਵੀ ਕੱਸਾਂਗੇ ਪੂਰੀ ਤਰੀਕੇ। ਹਾਂ, ਬਿਲਕੁਲ ਬਿਲਕੁਲ, ਉਸੇ ਉਹਨਾਂ ਨੂੰ ਥੋੜ੍ਹਾ ਟਾਈਟ ਜ਼ਿਆਦਾ ਕਰਾਂਗੇ ਤਾਂ ਕਿ ਉਹ ਵੀ ਨਾ ਇੱਦਾਂ ਦਾ ਕੰਮ ਕਰਨ ਜੀ।
ਬਹੁਤ ਸ਼ੁਕਰੀਆ ਸਰ, ਉਮੀਦ ਕਰਦੇ ਆ ਕਿ ਸ਼ਹਿਰ 'ਚ ਕ੍ਰਾਈਮ ਘਟੇ ਔਰ ਅਵਤਾਰ ਜੀ ਆਪਣੀ ਡਿਊਟੀ ਪ੍ਰਤੀ ਸਤਰਕ ਰਹਿੰਦੇ ਨੇ। ਤਾਂ ਮੈਂ ਇੱਕ ਵਾਰ ਫਿਰ ਤੋਂ ਤਸਵੀਰਾਂ ਤੁਹਾਨੂੰ ਦਿਖਾ ਦਿੰਦਾ। ਆਹ ਮੋਟਰਸਾਈਕਲ ਜਿਹੜੇ ਬਾਹਰ ਖੜੇ ਆ ਨੰਬਰ ਵੱਡੀ ਪਲੇਟ ਵਾਲੇ, ਬਾਪੂ ਤੇਰੇ ਕਰਕੇ, ਪਰ ਜਦ ਐਦਾਂ ਦੇ ਕੰਮ ਕਰਨੇ ਆ ਫਿਰ ਬਾਪੂ ਨੂੰ ਥਾਣੇ ਆਉਣਾ ਪੈਣਾ। ਤਾਂ ਬਾਪੂ ਤੇਰੇ ਕਰਕੇ ਦਾ ਫਾਇਦਾ ਤਾਂ ਹੀ ਆ ਜੇ ਇੱਦਾਂ ਦੇ ਕੰਮ ਨਾ ਕਰੀਏ। ਆਹ ਦੇਖੋ, ਹੁਣ ਇਹਨਾਂ ਮੋਟਰਸਾਈਕਲ ਤੇ ਸਵਾਰ ਹੋ ਕੇ ਕੋਈ ਵਾਰਦਾਤ ਕਰ ਦੇਵੇ, ਕੋਈ ਚੋਰੀ ਕਰ ਦੇਵੇ, ਤਾਂ ਪ੍ਰਸ਼ਾਸਨ ਕੀ ਕਰੂ? ਸਰ, ਸਰ, ਇੱਕ ਬੇਨਤੀ ਹੈ ਜੀ, ਆ ਜਿਵੇਂ ਹੁਣ ਇੱਥੇ ਲਿਖਾਇਆ ਬਾਪੂ ਤੇਰੇ ਕਰਕੇ, ਪਰ ਜੇ ਆਹ ਕੰਮ ਕਰਨੇ ਬਾਪੂ ਨੂੰ ਥਾਣੇ ਤਾਂ ਆਉਣਾ ਹੀ ਪੈਣਾ।
ਚਲੋ ਇਹਦੇ ਬਾਰੇ ਹੁਣ ਅਸੀਂ ਕੁਝ ਨਹੀਂ ਕਹਿ ਸਕਦੇ। ਕਈ ਵਾਰੀ ਨਿਆਣੇ ਲਿਖਾ ਲੈਂਦੇ ਆ, ਇਹਨਾਂ ਨੂੰ ਅਸੀਂ ਪੂਰਾ ਇੱਥੇ ਸੱਦ ਕੇ, ਘਰ ਦੇ ਵੀ ਸੱਦੀ ਅਸੀਂ ਨਾਲ ਸੱਦ ਕੇ ਪੂਰਾ ਕਰੀਦਾ। ਕਈ ਵਾਰੀ ਘਰ ਦੇ ਸਾਨੂੰ ਆਪ ਕਹਿੰਦੇ ਹੁੰਦੇ ਵੀ ਦੇਖੋ ਜੀ, ਇਹ ਬੱਚਾ ਥੋੜਾ ਇਹਨੂੰ ਡਾਂਟੋ। ਇਸ ਕਰਕੇ ਸਖਤੀ ਤਾਂ ਪੂਰੀ ਕਰੀਦੀ ਆ ਤੇ ਉਹਦਾ ਥੋੜਾ ਰਿਜ਼ਲਟ ਵੀ ਮਿਲੂਗਾ ਗਾਹਾਂ ਤੋਂ ਜੀ।
ਤੁਸੀਂ ਐਫਰਟ ਕਰ ਰਹੇ ਹੋ, ਉਮੀਦ ਕਰਦੇ ਹਾਂ ਲੋਕ ਵੀ ਸਾਥ ਦੇਣਗੇ ਔਰ ਸ਼ਹਿਰ ਇਸੇ ਤਰੀਕੇ ਬਿਹਤਰ ਹੋਵੇਗਾ।
ਬਿਲਕੁਲ ਦੇਣਗੇ ਜੀ, ਸਾਡੇ ਦੁਆਬੇ ਦੇ ਲੋਕ ਪੜ੍ਹੇ ਲਿਖੇ ਲੋਕ ਨੇ, ਬਿਲਕੁਲ ਸਾਥ ਦੇਣਗੇ ਜੀ।
ਬਹੁਤ ਸ਼ੁਕਰੀਆ ਸਰ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।